ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਫਾਰਮ ਦੇ ਵਿੱਚੋਂ ਕਵਰ ਕਰਦੇ ਪਏ। ਕਾਫੀ ਵੀਰ ਦੇ ਬਹਿੜਾ ਰੱਖੇ ਹੋਏ ਆ, ਦੁੱਧ ਪਾਉਣ ਦਾ ਕੰਮ ਕਰਦੇ ਆ, ਪਲੱਸ ਬਰੀਡ ਤਿਆਰ ਹੋ ਜਾ ਇੱਕ ਦੋ ਨਾਲ ਸੇਲ ਕਰ ਦਿੰਦੇ ਆ। ਇੱਕ ਬੱਚੀ ਤੇ ਦੋ ਬਹਿੜਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਗਰਾਜ ਸਿੰਘ, ਪਿੰਡ ਕਲਾਲਾ, ਤਹਿਸੀਲ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ?
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ।
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਸੌ ਬਹੱਤਰ।
ਉਨਾਸੀ ਤਿੰਨ ਸੌ ਬਹੱਤਰ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖੀ ਨੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਲੂਣ ਵੱਛੀ ਪਹਿਲੇ ਸੂਏ ਸੂੰਦੀ ਆ।
ਦੰਦੋਂ ਕਿਵੇਂ ਜੀ?
ਦੰਦੋਂ ਨਹੀਂ ਦੇਖੀ ਹੈਗੀ। ਇਹਦੀ ਮਾਂ ਥੱਲੇ ਬਿਆਲੀ ਲੀਟਰ ਦੁੱਧ ਆ।
ਠੀਕ ਆ, ਬਿਆਲੀ ਲੀਟਰ।
ਬਿਆਲੀ ਲੀਟਰ ਆ, ਇਹ ਤੀਹ ਪਲੱਸ ਦੇਊਗੀ ਦੁੱਧ ਪਲੂਣ।
ਠੀਕ ਹੈ, ਕਿਹੜੇ ਸੀਮਨ ਦੀ ਆਪੇ?
ਸੀਮਨ ਪ੍ਰੋਪਰ ਸਾਡੇ ਕੋਲੇ ਰਿਕਾਰਡ ਹੈਗਾ, ਸਾਰਾ ਕੁਝ ਦੇ ਦਿਆਂਗੇ। ਕਹਿਣ ਤੋਂ ਗੱਭਣਾ।
ਠੀਕ ਹੈ, ਕਾਪੀ ਦੇ ਕਿਹੜੇ ਤੋਂ?
ਪੀਡੀਐਫ ਦੇ ਕਹਿਣ ਤੋਂ ਗੱਭਣਾ ਇਹ।
ਪੀਡੀਐਫ ਇਹਦੇ ਕੈਨ ਤੋਂ ਗੱਭਣਾ।
ਹਾਂ।
ਤੇ ਮੂੰਹੋਂ ਦੱਸਿਆ ਦੋਂਦੀ?
ਨਹੀਂ, ਮੂੰਹ ਦੰਦ ਦੇਖੇ ਨਹੀਂ, ਦੇਖੇ ਨਹੀਂ ਹੈਗੇ।
ਦੰਦ ਦੇਖੇ ਨਹੀਂ ਹੈਗੇ। ਠੀਕ ਹੈ, ਅੰਦਾਜ਼ਾ ਆਪਣਾ ਇਸ ਵਾਰ ਵੀ ਦੁੱਧ ਪਾ ਦੂ ਠੀਕ ਹੈ, ਤੇ ਬਾਕੀ ਮੰਨ ਲਓ ਠੰਡੀ ਠੁੰਡੀ ਵਾਧੂ ਆ ਜਾਓ।
ਤੀਹ ਪਲੱਸ। ਹਾਂ, ਠੰਡੀ ਸੀਲ ਪੂਰੀ ਹੈ।
ਠੀਕ ਹੈ, ਦਿਨ ਕਿਆ ਕੱਢਦੀ ਆ ਹਜੇ ਸੂਣ ਦੇ?
ਦਿਨ ਇਹ ਪੰਜ ਚਾਰ ਪੰਜ ਦਿਨ ਕੱਢਦੀ ਹੈ।
ਚਾਰ ਪੰਜ ਕੁ ਦਿਨ ਸੂਣ ਚ ਬਾਕੀ।
ਹਾਂ, ਇੱਕ ਲੱਖ ਦਸ ਹਜ਼ਾਰ ਰੁਪਈਆ।
ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਵਾ? ਗੁੰਜਾਇਸ਼ ਹੋ ਜੂਗੀ?
ਹਾਂ, ਮਾਨਤਾਨ ਕਰ ਦਿਆਂਗੇ।
ਤੋਰੀ ਬਾਹਰ ਨੂੰ। ਸੋ ਵੀਰੋ, ਇੱਕ ਲੱਖ ਦਸ ਹਜ਼ਾਰ ਰੁਪਈਆ ਇਹਦੀ ਵੈੜ ਦੀ ਕੀਮਤ ਆ। ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਪੀਡੀਐਫ ਇਹਦੇ ਕੈਨ ਦੇ ਸੀਮਨ ਤੋਂ ਗੱਭਣ ਅੱਗੇ। ਚੰਗਾ ਇਹਦੀ ਮਾਂ ਦਾ ਮਦਰ ਰਿਕਾਰਡ ਸੀਗਾ, ਘਰ ਦੀ ਬੱਚੀ ਨਵੀਂ ਤਿਆਰ ਹੋਈ ਹੈਗੀ। ਤੇ ਬਾਕੀ ਥੱਲੇ ਹਵਾਨਾ ਵਗੈਰਾ ਦੇਖੋ ਸਾਫ ਸੁਥਰਾ। ਦਿਨ ਲਗਭਗ ਮੰਨੀਏ ਚਾਰ ਜਾਂ ਪੰਜ ਕੱਢ ਜੂਗੀ ਹਜੇ, ਹਨਾ?
ਹਾਂ, ਚਾਰ ਪੰਜ ਦਿਨ ਕੱਢਦੀ ਹੈ।
ਸੋ ਬਾਕੀ ਥਾਣਾ ਵਾਨਾ ਦੇਖੋ ਸੋਹਣਾ ਸਾਫ ਸੁਥਰਾ, ਪਲਾਈਆਂ ਪਾਉਣ ਲੱਗ ਗਈ। ਪਲੂਣ ਪਹਿਲਾ ਸੂਆ ਸੁੰਦੀ ਵਾ। ਤੇ ਬਾਕੀ ਫੇਸ ਬਿਊਟੀ ਦੇਖੋ ਪੂਰੀ ਸਾਫ ਸੁਥਰੀ, ਚੰਗੀ ਜਵਾਨੀ ਦੇ ਵਿੱਚ ਬੱਚੀ ਆ, ਚੰਗੀ ਬਰੀਡ ਵਾਲੀ ਹੈਗੀ। ਤੇ ਜਿਹੜੇ ਸੀਮਨ ਦੀ ਆਪਸ ਨੂੰ ਉਹ ਵੀ ਵੀਰ ਦੱਸ ਦੂ, ਕਾਪੀ ਤੇ ਕਹਿੰਦਾ ਨੋਟ ਆ, ਪਰ ਜਿਹੜਾ ਸੀਮਨ ਭਰਿਆ ਉਹ ਵੀਰ ਦੇ ਯਾਦ ਸੀਗਾ। ਤੇ ਪਹਿਲਾ ਸੂਆ ਪਲੂਣ ਸੁੰਦੀ ਪਈ ਆ। ਸੋ ਥੱਲੋਂ ਥਣ ਹਵਾਨਾ ਦੇਖੋ, ਤੀਹ ਪਲੱਸ ਦੀ ਵੀਰ ਕਹਿੰਦਾ ਉਮੀਦ ਆ। ਤੇ ਬਾਕੀ ਹੋਰ ਵੀ ਵੀਰ ਦੇ ਬਹਿੜਾ ਚੰਗਿਆ ਘਰੇ ਰੱਖਿਆ ਵੀ ਆ, ਬਰੀਡ ਜਦੋਂ ਮੰਨ ਕੇ ਚਲੋ ਨਵੀਂ ਜਨਰੇਸ਼ਨ ਤਿਆਰ ਹੋਈ ਆ, ਦੋ ਚਾਰ ਨਗ ਸੇਲ ਕਰ ਦਿੰਦੇ ਆ। ਅੱਗੇ ਦੂਜਾ ਨੰਬਰ ਜਿਹੜੀ ਬਹਿੜ ਦੇਖਦੇ ਆ, ਕਿਹੜਾ ਸੂਆ ਸੂ?
ਇਹ ਦੂਜਾ ਸੂਆ ਸੂੰਦੀ ਹੈ।
ਕੈ ਕੁ ਦਿਨ ਲੈਂਦੀ ਹੈ ਜੀ?
ਪੰਦਰਾਂ ਦਿਨ ਰਹਿੰਦੇ ਆ ਇਹਦੇ।
ਪਿਛਲੇ ਸੂਏ ਕਿੰਨਾ ਦੁੱਧ ਪਾਇਆ ਨੇ?
ਇਹਦੇ ਥੱਲੇ ਉਨੱਤੀ ਤੀਹ ਲੀਟਰ ਦੁੱਧ ਸੀ ਪਿਛਲੇ ਸੂਏ ਪਲੂਣ ਥੱਲੇ।
ਅੱਜ ਦਿਨ ਪੰਦਰਾਂ ਬਾਕੀ ਆ।
ਪੰਦਰਾਂ ਦਿਨ ਬਾਕੀ ਹੈ।
ਕਿਹੜਾ ਸੀਮਨ ਲੱਗਿਆ ਇਹਦੇ?
ਇਹਦੇ ਵੀ ਕਹਿਣ ਲੱਗਿਆ ਹੋਇਆ।
ਠੀਕ ਹੈ, ਇਸ ਵਾਰ ਆਪਾਂ ਅੰਦਾਜ਼ਾ ਲਾਈਏ ਕਿੰਨਾ ਦੁੱਧ ਪਾ ਦੂਗੀ?
ਇਹ ਇਹ ਬੱਤੀ ਤੇਤੀ ਬੱਤੀ ਤੇਤੀ ਪਾਊਗੀ।
ਗਰਮੀ ਦੇ ਹਿਸਾਬ ਨਾਲ ਤੀਹ ਤੋਂ ਪਾਰ ਵਾਲੀ ਹੈਗੀ ਆ।
ਹਾਂ, ਇਹ ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਇਹਦਾ ਭਾਵ ਯਾਰ ਆਪਾਂ ਕੀ ਰੱਖਿਆ? ਗੁੰਜਾਇਸ਼ ਹੋ ਜੂਗੀ ਵਿੱਚੋਂ? ਤੋਰੀ ਬਾਹਰ ਨੂੰ।
ਹਾਂ, ਮਾਨਤਾਨ ਕਰ ਦਿਆਂਗੇ।
ਸੋ ਵੀਰੋ, ਦੂਜਾ ਸੂਆ ਵੱਛੀ ਸੂੰਦੀ ਪਈ ਆ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ ਮੋਟੀ। ਇਸ ਵਾਰ ਗਰਮੀ ਦੇ ਵਿੱਚ ਵੀ ਆਪਾਂ ਤੀਹ ਲੀਟਰ ਦੁੱਧ ਮੰਨ ਕੇ ਚੱਲ ਸਕਦੇ ਆ ਕਿ ਇਹਨੇ ਤੀਹ ਤੋਂ ਅਬਵ ਪਾ ਦੇਣਾ। ਫੇਸ ਬਿਊਟੀ, ਮੱਥਾ ਵਗੈਰਾ ਤੇ ਜਿੰਦ ਜਾਨ ਸਾਫ ਸੁਥਰੀ ਵਹਿੜ ਆ। ਤੇ ਪੰਦਰਾਂ ਦਿਨ ਸੂਣ ਚ ਬਾਕੀ ਆ। ਪੀਡੀਐਫ ਇਹਦਾ ਕੈਨ ਦਾ ਜੀ, ਇਹਦੇ ਸੀਮਨ ਲੱਗਿਆ ਹੋਇਆ, ਬਾਲਟੀ ਲਾ ਕਾਫੀ ਪਈਆਂ। ਤੇ ਕੀਮਤ ਇਹਦੀ ਹੈਗੀ ਆ ਅੱਜ ਦੀ ਸਿਰਫ ਪਚਾਸੀ ਹਜ਼ਾਰ ਰੁਪਿਆ। ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ। ਤੇ ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ, ਪਲੀ ਪੁਲੀ ਬਹੁਤ ਆ। ਤੇ ਨਾੜਾ ਨੂੜਾ ਹਵਾਨੇ ਚੰਗੇ ਦਿਖਾਈ ਦਿੰਦੇ ਆ। ਕੱਚੀ ਆ ਜੇ ਪੰਦਰਾਂ ਦਿਨ ਦੀ, ਜਿਹੜਾ ਵੀਰ ਲੈ ਕੇ ਜਾਊ ਦੋ ਪੈਸੇ ਦਊਗੀ ਉਹਨੂੰ, ਕਿਉਂਕਿ ਕੱਚਾ ਪਸ਼ੂ ਡੇ ਬਾਏ ਡੇ ਵੱਧਦਾ ਹੀ ਵੱਧਦਾ ਹੈਗਾ।
ਤੇ ਹਵਾਨਾ ਵਗੈਰਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਹਵਾਨਾ, ਸਾਫ ਸੁਥਰਾ, ਚਾਰੇ ਥਾਂ ਨਿਕਲਵੇਂ। ਤੇ ਅੱਗੇ ਇੱਕ ਆਪਾਂ ਬੱਚੀ ਦਿਖਾਈ ਜਾਂਦੇ ਆ ਜਿਹੜੀ ਪਾਲਕ ਬੱਚੀ ਹੈ ਨਾ, ਕਿੰਨੀ ਕੁ ਉਮਰ ਹੈ ਇਹਦੀ?
ਹਾਂ, ਇਹ ਛੇ ਮਹੀਨਿਆਂ ਦੀ ਆ।
ਇਹ ਸਿੰਗ ਆਪਾਂ ਬਾਅਦ ਚੋਂ ਦਿਖਾਏ ਆ।
ਹਾਂ, ਸਿੰਗ ਦਾਗਣ ਚ ਲੇਟ ਹੋ ਗਏ ਥੋੜਾ ਜਿਹਾ।
ਠੀਕ ਹੈ, ਤੇ ਥਣ ਥੁਣ ਚਾਰੇ ਚੰਗੇ ਆ, ਵਧੀਆ, ਕੋਈ ਫੋਟ ਸੰਗ ਤਾਂ ਨਹੀਂ?
ਹਾਂ, ਚਾਰੇ ਇੱਕੋ ਜਿਹੇ ਆ। ਨਹੀਂ,
ਸੋ ਵੀਰੋ ਥਣ ਦੇਖ ਲਓ ਚਾਰੇ ਨਿਕਲਵੇਂ ਸਾਫ ਸੁਥਰੇ। ਤੇ ਕਿੰਨੀ ਉਮਰ ਦੱਸੀ ਆਪਾਂ ਇਹਦੀ?
ਛੇ ਮਹੀਨਿਆਂ ਦੀ ਆ।
ਇਹਦਾ ਰਿਕਾਰਡ ਵਗੈਰਾ ਕੋਈ ਮਾਂ ਦਾ?
ਹਾਂ, ਸਾਰਾ ਕੁਝ ਦੇਵਾਂਗੇ।
ਠੀਕ ਹੈ, ਕੀਮਤ ਇਹਦੀ ਕੀ ਰੱਖੀ ਆਪਾਂ?
ਇਹ ਬਾਈ ਹਜ਼ਾਰ ਦੀ ਦੇ ਦਿਆਂਗੇ। ਮਾਂ ਆਪਣੇ ਕੋਲੇ ਹੈ ਇਹਦੀ। ਇਹਦੀ ਮਾਂ ਥੱਲੇ ਉਨਤਾਲੀ ਚਾਲੀ ਲੀਟਰ ਦੁੱਧ ਆ।
ਠੀਕ ਹੈ, ਤੇ ਕੀਮਤ ਇਹਦੀ ਹੈਗੀ ਬਾਈ ਹਜ਼ਾਰ ਰੁਪਏ, ਗੁੰਜਾਇਸ਼ ਹੋ ਜਾਊਗੀ।
ਬਾਈ ਹਜ਼ਾਰ ਰੁਪਈਆ। ਹਾਂ, ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਠੀਕ ਹੈ, ਤੁਰਨ ਵਗੈਰਾ ਚੰਗੀ ਹੈ ਪੂਰੀ ਵਧੀਆ।
ਸਭ ਕੁਝ ਆਪਾਂ ਗੇੜਾ ਦਵਾ ਕੇ ਦੇ ਦਿੰਦੇ
ਠੀਕ ਹੈ, ਸੋ ਵੀਰੋ ਦੋ ਦਿਖਾਈਆਂ ਆਪਾਂ ਤੁਹਾਨੂੰ ਗੱਬਣ ਬੱਚੀਆਂ, ਇੱਕ ਪਲੂਣ ਸੂੰਦੀ, ਇੱਕ ਦੂਜਾ ਸੂਆ, ਤੇ ਇੱਕ ਦਿਖਾਈ ਆ ਪਾਲਕ hf ਦੀ ਬੱਚੀ। ਚੰਗਾ ਇਹਦੀ ਮਦਰ ਘਰ ਅਠੱਤੀ ਸੈਂਤੀ ਮੰਨ ਕੇ ਚਲੋ ਪੈਂਤੀ ਤੋਂ ਪਾਰ ਪਾਰ ਵਾਲੀ ਦੀ ਮਾਂ ਹੈਗੀ ਆ। ਕੀਮਤ ਇਹਦੀ ਕੀਤੀ ਆਪਾਂ ਬਾਈ ਹਜ਼ਾਰ ਰੁਪਈਆ। ਸੋ ਵੀਰੋ ਤੋਰਾ ਵਗੈਰਾ ਬੱਚੀ ਦਾ ਦੇਖ ਸਕਦੇ ਹੋ, ਸਾਫ ਸੁਥਰਾ ਚੰਗਾ ਤੇ ਘੋੜੀ ਵਰਗੀ ਬੱਚੀ ਆ। ਬਾਈ ਹਜ਼ਾਰ ਕੀਮਤ, ਇਹਦੇ ਵਿੱਚੋਂ ਗੁੰਜਾਇਸ਼ ਹੋ ਜਾਊਗੀ। ਸੋ hf ਦੀ ਬੱਚੀ, ਸਿੰਗ ਇਹਦੇ ਮੰਨ ਕੇ ਚਲੋ ਨਿਕਲ ਜਾਣੇ ਗਡੋਲੀਆਂ ਜਾਣ।
ਹਾਂ। ਉਹ ਸਿੰਗ ਕੋਈ ਆਪਾਂ ਕਹਦੇ ਫੁੱਟਦਾ ਨਹੀਂ ਹੈਗਾ, ਇਹ ਆਪਣੀ ਗਾਰੰਟੀ ਹੈ।
ਠੀਕ ਹੈ, ਤੇ ਨੰਬਰ ਬੋਲੇ ਦੁਬਾਰੇ ਆਪਣਾ।
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਸੌ ਬਹੱਤਰ।
ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।